ਅੱਜ ਅਸੀਂ ਕੀਤਾ ਪੈਦਲ ਜੀ। ਅਸੀਂ ਖਾਣ ਲੱਗੇ ਹਾਂ ਕੁਲਚਾ, ਕਿਉਂ ਦੁਪਹਿਰ ਦਾ ਟਾਈਮ ਹੋ ਗਿਆ। ਆਹ ਪੇਂਟਿੰਗ ਦੇਖੋ ਕਿੰਨੀ ਸੋਹਣੀ ਹੈ, ਪੁਰਾਣਾ ਜ਼ਮਾਨਾ। ਖੁੱਲ੍ਹਾ ਹੈ। ਆਹ ਜਿਹੜੀਆਂ ਪਿੰਡਾਂ ਨੂੰ ਜਾਣ ਵਾਲੀਆਂ ਬੱਸਾਂ ਹੈ, ਬਹੁਤ ਵਧੀਆ ਬਣਾਈ ਹੈ, ਗਰਮ ਹੈ, ਬਹੁਤ ਵਧੀਆ ਬਣਾਈ। ਆਹ ਦੇਖੋ ਹਰਿਆਲੀ ਕਿੰਨੀ ਹੈ, ਸੋਹਣੀ ਹੈ। ਉੱਤੋਂ ਮੀਂਹ ਪੈ ਗਿਆ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ। ਲਾਈਕ ਤੇ ਸ਼ੇਅਰ ਜ਼ਰੂਰ ਕਰੋ। ਤੇ ਅੱਜ ਕਿਤੇ ਜਾ ਰਹੇ ਹਾਂ ਕੰਮ ਤੇ, ਨਾਲ ਜੁੜੇ ਰਹੋ, ਬਲੌਗ ਐਂਡ ਤੱਕ ਦੇਖਿਆ ਕਰੋ ਵੀਰੇ, ਬਣੇ ਰਹੋ। ਇਹ ਪੌੜੀਆਂ ਜੀ, ਉੱਤੋਂ ਹੇਠਾਂ ਆਉਂਦੇ ਹਾਂ ਅਸੀਂ। ਉੱਪਰ ਸਾਡੇ ਕਮਰੇ ਤੇ ਨੀਚੇ ਸਾਰੇ ਰਹਿੰਦੇ ਆ। ਆਹ ਪੇਂਟਿੰਗ ਦੇਖੋ ਕਿੰਨੀ ਸੋਹਣੀ ਹੈ, ਪੁਰਾਣਾ ਜ਼ਮਾਨਾ ਜਿਵੇਂ ਹੁੰਦਾ ਸੀਗਾ, ਚਰਖਾ ਕੱਤਦੇ ਸੀਗੇ। ਤੇ ਉਹ ਦੇਖੋ ਉੱਧਰ ਗੋਲੇ ਤੇ ਇੱਧਰ ਉਹ ਪੌਣੀਆਂ ਕਹਿੰਦੇ ਹੁੰਦੇ ਸੀ ਜਿਹਨੂੰ, ਚਰਖੇ ਨਾਲ ਰੂੰ ਨਾਲ ਕੱਤਦੇ ਹੁੰਦੇ ਸੀਗੇ। ਤੇ ਉਹ ਸੂਈ ਦੇਖੋ ਕਿੰਨਾ ਉਹ ਕੱਢ ਰਹੇ ਆ ਫੁੱਲ। ਬਹੁਤ ਸੋਹਣਾ ਬਣਾਇਆ ਇਹ, ਤੇ ਗੌਰ ਨਾਲ ਦੇਖਿਓ ਤੁਸੀਂ। ਜੈ ਹਿੰਦ। 15 ਅਗਸਤ ਆ ਚੁੱਕੀ ਹੈ ਤੇ ਆਹ ਦੇਖੋ ਝੰਡੇ ਘਰਾਂ 'ਤੇ ਵੀ ਲਾਓ ਤੇ ਆਹ ਝੰਡੇ ਜਿਹੜੇ ਸਟਾਲ ਲੱਗੀ ਹੈ, ਆਹ ਨਵੇਂ ਨਵੇਂ ਝੰਡੇ ਸੋਹਣੇ ਸੋਹਣੇ ਨਿੱਕੇ ਨਿੱਕੇ, ਇਹ ਆਪਣੇ ਮੋਟਰਸਾਈਕਲ 'ਤੇ ਵੀ ਲਾਓ, ਘਰੇ ਵੀ ਲਿਜਾਓ, ਦੁਕਾਨਾਂ 'ਤੇ ਵੀ ਲਾਓ, ਹੋਸਪਿਟਲ 'ਤੇ ਵੀ ਲਾ ਸਕਦੇ ਹੋ ਤੁਸੀਂ, ਜਿੱਥੇ ਵੀ ਜਿਹੜਾ ਮਤਲਬ ਜਿਹੜਾ ਮਰਜ਼ੀ ਹੈ, ਜਿਹਦਾ ਕੋਈ ਵੀ ਬਿਜ਼ਨਸ ਚੱਲਦਾ ਉੱਥੇ ਲਾ ਸਕਦਾ ਇਹ। ਇਹ ਦੇਖੋ, ਆਹ ਦੇਖੋ ਆਪਣੇ ਝੰਡੇ ਲਾਉਣ, ਕਿੰਨਾ ਸੋਹਣਾ ਝੰਡੇ ਆਏ, ਬਹੁਤ ਸੋਹਣੇ ਸੋਹਣੇ ਝੰਡੇ ਆ। ਜੀਅ ਕਰਦਾ ਸਾਰੇ ਲਾ ਦਈਏ, ਪਰ ਐਂ ਤਾਂ ਇੰਨੇ ਤਾਂ ਲਿਜਾ ਨਹੀਂ ਸਕਦੇ ਨਾ ਆਪਾਂ। ਬਹੁਤ ਸੋਹਣੇ ਝੰਡੇ ਆ ਨਿੱਕੇ ਨਿੱਕੇ ਜਿਹੇ, ਮੋਟਰਸਾਈਕਲਾਂ ਦੇ ਅੱਗੇ ਵੀ ਲੱਗ ਸਕਦੇ ਆ ਇਹ ਤੇ ਗੱਡੀਆਂ ਦੇ ਅੱਗੇ ਲਾਓ। ਤੇ ਮੈਂ ਜੀ ਅਸੀਂ ਖਾਣ ਲੱਗੇ ਹਾਂ ਕੁਲਚਾ, ਕਿਉਂ ਦੁਪਹਿਰ ਦਾ ਟਾਈਮ ਹੋ ਗਿਆ। ਭੁੱਖ, ਬਾਈ ਬਣਾ ਰਿਹਾ ਕੁਲਚਾ, ਬਹੁਤ ਵਧੀਆ ਬਣਾਉਂਦਾ ਇਹ।
ਨਿੰਬੂ ਪਾਉਣਾ ਵਿੱਚ?
ਪਵਾ ਨਿੰਬੂ ਤੇ ਮਿਰਚਾਂ ਥੋੜ੍ਹੀਆਂ ਜਿਹੀਆਂ। ਮਿਰਚਾਂ ਬਿਨਾਂ ਸਵਾਦ ਨਹੀਂ ਆਉਂਦਾ। ਫਿਰ ਖਾ ਕੇ ਮਿਲਦੇ ਜੀ ਤੁਹਾਨੂੰ। ਬਾਈ ਕੋਲੇ ਆਏ, ਪਹਿਲਾਂ ਵੀ ਆਉਂਦੇ ਹੁੰਦੇ ਸੀ ਕਦੇ ਛੋਟੇ ਹੁੰਦੇ, ਪਰ ਅੱਜ ਆਏ ਆ ਬਹੁਤ ਦਿਨਾਂ ਬਾਅਦ, ਸਾਲਾਂ ਬਾਅਦ। ਇਹਨਾਂ ਨੇ ਕੁਲਚਾ ਇਹੋ ਜਿਹਾ ਬਣਾਉਂਦੇ ਆ ਕਿ ਨਜ਼ਾਰੇ ਬੰਨ੍ਹਤੇ। 20 ਰੁਪਈਆਂ 'ਚ ਇੱਕ ਕੁਲਚਾ ਔਰ ਸਵਾਦ ਤੁਸੀਂ ਮੈਕਡੀ ਨੂੰ ਭੁੱਲ ਜਾਓਗੇ। ਹਾਂਜੀ ਵੀਰ ਜੀ, आप कुलचे में क्या डालते हो ऐसा कि प्यार डालते हो, क्या डालते हो, बताओ।
जी, प्यार है जी, प्यार है और क्या। मसाला बढ़िया वाला बरतते हैं, हर एक सामान बढ़िया वाला बरतते हैं जी। कोई इसमें डुप्लीकेट सामान कुछ नहीं डालते हैं, आलू वगैरह सारे फ्रेश होते हैं जी।
ਅੱਛਾ।
हाँ जी।
ਤਾਂ ਮੈਂ ਵੀਰ ਜੀ ਨੂੰ ਇਹ ਪੁੱਛੂੰਗਾ ਵੀ ਇਹ ਬਣਾਉਂਦੇ ਕੀ ਆ ਸਵੇਰੇ ਉੱਠ ਕੇ? ਸਵੇਰੇ उठते हो जब क्या बनाते हो आप, तैयार क्या क्या करते हो?
सर, सवेरे उठ के सबसे पहले आलू उबालते हैं, छोले अलग उबालते हैं, उसके बाद मसाला तैयार करते हैं आलू छील के, उसके बाद फिर रेहड़ी पे आके सारा तैयारी करते हैं, उसके बाद काम स्टार्ट करते हैं।
ਓਕੇ।
ये देखिए, ਸਾਹਮਣੇ ਦੇਖੋ ਮਿਰਚਾਂ ਹੈ, ਮਸਾਲਾ ਦੇਖ ਲਓ ਕਿੰਨਾ ਵਧੀਆ ਤਿਆਰ ਕੀਤਾ ਵਾ, ਤੇ ਉਸੇ ਕਰਕੇ ਕੁਲਚੇ ਤਿਆਰ ਵਧੀਆ ਬਣਦੇ ਆ। ਆਹ ਦੇਖੋ, ਫਰੈਸ਼ ਹੈ ਸਾਰਾ ਕੁਝ। ਮਾਤਾ ਜੀ ਦੀ ਫੋਟੋ ਲੱਗੀ ਆ, ਮਾਤਾ ਜੀ ਨੇ ਸਾਰੇ ਇਹਨਾਂ ਦਾ ਮਤਲਬ ਬੋਲਣ ਤੋਂ ਹੀ ਪਤਾ ਲੱਗ ਗਿਆ ਹੋਣਾ ਬਾਈ ਬਹੁਤ ਇੱਕ ਬੋਲਣ ਤੋਂ ਵੀ ਸੰਗਦੇ ਆ। ਉਹ ਕਹਿੰਦੇ ਹੁੰਦੇ ਆ ਨਾ, ਪੰਜਾਬੀ ਦੀ ਕਹਾਵਤ ਹੈ, ਕਹਿੰਦਾ ਤਾਂ ਇੱਕ ਬੰਦੇ ਨੂੰ ਕਿਹਾ ਵੀ ਨੱਚਣਾ ਹੈ, ਨੱਚੇਂਗਾ ਤੂੰ, ਨੱਚ ਲਾ। ਉਹ ਕਹਿੰਦਾ ਤੂੰ ਨੱਚਣ ਦੀ ਗੱਲ ਕਰਦਾ, ਅਸੀਂ ਤਾਂ ਤੁਰਨ ਤੋਂ ਸੰਗਦੇ ਆਂ। ਉਹ ਗੱਲ ਬਾਈ ਦੀ ਹੈ, ਬਾਈ ਸੰਗਦੇ ਆ ਨਾ। ਚਲੋ ਠੀਕ ਹੈ ਭਈਆ, ਹੈਂ?
ठीक है सर, ठीक।
ਓਕੇ ਜੀ, ਸਤਿ ਸ਼੍ਰੀ ਅਕਾਲ, ਮਿਲਦੇ ਆ ਥੋੜ੍ਹੀ ਦੇਰ ਬਾਅਦ। ਅੱਜ ਬਾਬਾ ਜੀ ਕੋਲੇ ਪੀਣ ਵਾਲੀ ਚਾਹ ਰੇਲਵੇ ਸਟੇਸ਼ਨ ਦੇ ਕੋਲ, ਤੇ ਬਹੁਤ ਵਧੀਆ ਚਾਹ ਬਣਾਉਂਦੇ ਆ, ਤੁਸੀਂ ਵੀ ਆਇਆ ਕਰੋ। ਤੇ ਸਾਨੂੰ ਤਾਂ ਵਧੀਆ ਲੱਗਦੀ ਹੈ, ਬਣਾ ਕੇ ਪਿਆਉਣਗੇ ਜਦੋਂ, ਪੀ ਕੇ ਦੱਸਾਂਗੇ, ਠੀਕ ਹੈ ਜੀ। ਤੇ ਬਾਬਾ ਜੀ ਬਹੁਤ ਹੀ ਅੱਛੇ ਹੈ, ਪੁਰਾਣੇ ਹੈ ਸਾਡੇ, ਤੇ ਤੁਸੀਂ ਹੁਣ ਇੱਥੇ ਹੀ ਆਉਣਾ ਹੈ ਪਟਿਆਲੇ ਵਾਸੀਓ, ਠੀਕ ਹੈ। ਬਹੁਤ ਵਧੀਆ ਬਣਾਈ ਹੈ, ਗਰਮ ਹੈ, ਬਹੁਤ ਵਧੀਆ ਬਣਾਈ ਹੈ ਜੀ। ਬਹੁਤ ਵਧੀਆ ਜੀ, ਪਰ ਗਰਮ ਬਹੁਤ ਹੈ। ਬਹੁਤ ਵਧੀਆ। ਆਹ ਦੇਖੋ ਜੀ, ਜਿਹੜਾ ਪੁਰਾਣਾ ਬੱਸ ਅੱਡਾ ਸੀਗਾ, ਉਹਦੇ ਬੈਕ ਸਾਈਡ ਆ ਗਏ। ਤੇ ਆਹ ਦੇਖੋ, ਲੋਕ ਲੱਗੇ ਪਏ ਨੇ। ਬੜੀਆਂ ਯਾਦਾਂ ਜੁੜੀਆਂ ਹੋਈਆਂ ਨਾ ਇਸ ਨਾਲ ਸਾਰੇ ਪਟਿਆਲੇ ਜ਼ਿਲ੍ਹੇ ਦੀਆਂ। ਉਹ ਦੇਖੋ, ਇੱਥੇ ਪਾਰਕਿੰਗ ਹੁੰਦੀ ਸੀ, ਹੈ ਜੀ, ਤੇ ਸਾਰੇ ਇੱਥੇ ਪਾਰਕ ਕਰਕੇ ਜਾਂਦੇ ਸੀ, ਸਕੂਟਰੀਆਂ ਜਾਂਦੀ ਸੀ ਤੇ ਇੱਥੇ ਆਪਣਾ ਸਕੂਟਰੀਆਂ ਲਾ ਕੇ ਉੱਥੇ, ਆਹ ਦੇਖੋ, ਸਕੂਟਰੀ ਸਟੈਂਡ ਲਿਖਿਆ ਨਾ, ਉਹ ਦੇਖੋ, ਉੱਥੇ ਸਕੂਟਰੀ ਸਟੈਂਡ, ਸਕੂਟਰ ਸਟੈਂਡ ਕਰਕੇ ਜਾਂਦੇ ਹੁੰਦੇ ਸੀਗੀਆਂ ਲੇਡੀਜ਼, ਜੈਂਟਸ। ਤੇ ਆਹ ਦੇਖੋ, ਇਹ ਆਹ ਸ਼ੈੱਡ, ਬਹੁਤ ਯਾਦਾਂ ਹੈ ਜੀ ਇਹਨਾਂ ਨਾਲ, ਬੱਸ ਸਟੈਂਡ ਨਾਲ, ਪੂਰੇ ਪਟਿਆਲੇ ਜ਼ਿਲ੍ਹੇ ਦੀਆਂ। ਹੁਣ ਨਵਾਂ ਉੱਧਰ ਚਲਿਆ ਗਿਆ ਤਾਂ ਦੁੱਖ ਲੱਗਦਾ ਥੋੜ੍ਹਾ ਜਿਹਾ, ਨਵਾਂ ਵੀ ਦਿਖਾਵਾਂਗੇ ਤੁਹਾਨੂੰ, ਪਰ ਇਹ ਬਹੁਤ ਸਾਡੀਆਂ ਯਾਦਾਂ ਇਹਨਾਂ ਨਾਲ ਜੁੜੀਆਂ ਹੋਈਆਂ ਜੀ। ਬਣੇ ਰਹੋ ਬਲੌਗ ਨਾਲ, ਤੁਹਾਨੂੰ ਦਿਖਾਉਂਦੇ ਹਾਂ ਅੱਗੇ ਹੋਰ ਵੀ। ਖੁੱਲ੍ਹਾ ਹੈ। ਆਹ ਜਿਹੜੀਆਂ ਪਿੰਡਾਂ ਨੂੰ ਜਾਣ ਵਾਲੀਆਂ ਬੱਸਾਂ ਹੈ, ਉਹੀ ਜਾ ਰਹੀਆਂ ਜੀ, ਦੋ ਚਾਰ ਬਸ ਇਹੀ ਹੈ, ਬਾਕੀ ਖਾਲੀ ਹੈ। ਚਲੋ, ਪਿਆਰ ਤਾਂ ਬਹੁਤ ਹੈ ਇਹਦੇ ਨਾਲ, ਕੀ ਕਰੀਏ ਬਈ। ਹੁਣ ਇਹਨਾਂ ਨੇ ਉੱਥੇ ਲੈ ਗਏ ਦੂਰ, ਤੇ ਜੇ ਕੋਈ ਲੇਡੀਜ਼ ਇੱਥੋਂ ਜਾਣਾ ਚਾਹੁੰਦੀ ਹੈ ਤਾਂ 40 ਰੁਪਏ ਲੈਂਦੇ ਆ ਉੱਥੋਂ ਦੇ, ਠੀਕ ਹੈ ਜੀ। ਤੇ ਮੈਂ ਇੱਕ ਗੱਲ ਕਹੂੰਗਾ, ਜਿੱਥੇ ਆਪਣਾ ਲਗਾਵ ਹੋ ਜੇ ਨਾ ਜੀ, ਉੱਥੇ ਫਿਰ ਮਤਲਬ ਦੁੱਖ ਤਾਂ ਲੱਗਦਾ ਹੀ ਹੈ, ਹੈ ਨਾ? ਕਿੱਥੇ ਆਪਣਾ ਪੁਰਾਣਾ, ਕਿੱਥੇ ਨਵਾਂ। ਕਹਿੰਦਾ ਨਵਾਂ 100 ਦਿਨ। ਮੈਂ ਟਰਾਂਸਪੋਰਟ ਮੰਤਰੀ ਨੂੰ ਬੇਨਤੀ ਕਰਨਾ ਚਾਹੁੰਦਾ ਜੀ ਵੀ ਇਹਨੂੰ ਮਾੜਾ ਚਲਾ ਦਿਓ, ਵੀ ਜਿਹੜੇ ਸੌਖੇ ਇੱਥੋਂ ਜਾਣ, ਕਿਉਂਕਿ ਬਹੁਤ ਔਖੇ ਹੈ। ਉੱਥੇ ਜਾਣਾ ਪੈਂਦਾ ਹੈ, ਫਿਰ ਇੱਥੇ ਆਉਣਾ ਪੈਂਦਾ, ਇੱਥੋਂ ਜਾ ਕੇ ਉੱਥੇ 40 ਰੁਪਏ ਖਰਚਦੇ ਹੈ। ਬੇਨਤੀ ਹੈ ਤੁਹਾਨੂੰ ਟਰਾਂਸਪੋਰਟ ਮੰਤਰੀ ਜੀ, ਪਲੀਜ਼ ਇਹਨਾਂ ਨੂੰ ਚਲਾ ਦਿਓ। ਠੀਕ ਹੈ ਜੀ, ਮਿਲਦੇ ਹਾਂ ਥੋੜ੍ਹੀ ਦੇਰ ਬਾਅਦ। ਅੱਜ ਅਸੀਂ ਕੀਤਾ ਪੈਦਲ ਵਲੌਗ। ਪੈਦਲ ਵਲੌਗ ਕੀਤਾ ਹੈ ਤਾਂ ਪਲੀਜ਼ ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ, ਨਾਲੇ ਸ਼ੇਅਰ ਕਰਿਓ, ਪਲੀਜ਼ ਕਮੈਂਟ ਵੀ ਕਰਿਓ ਵੀ ਅੱਜ ਦਾ ਕਿਵੇਂ ਲੱਗਿਆ। ਮੈਂ ਕਰਦਾ ਰੁਕ ਕੇ। ਆਹ ਦੇਖੋ ਹਰਿਆਲੀ ਕਿੰਨੀ ਹੈ, ਸੋਹਣੀ ਹੈ। ਉੱਤੋਂ ਮੀਂਹ ਪੈ ਗਿਆ ਤੇ ਉੱਤੋਂ ਹਰੇ ਹਰੇ ਦਿਖਦੇ, ਦੇਖੋ ਦਰਖਤ ਬਹੁਤ ਸੋਹਣਾ ਹੈ। ਚਲੋ ਮਿਲਦੇ ਹਾਂ ਘਰੇ ਪਹੁੰਚ ਕੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਪੈਦਲ ਵਲੌਗ ਬਣਾਇਆ ਹੈ, ਤੁਸੀਂ ਵੇਖਿਓ, ਬਹੁਤ ਵਧੀਆ ਬਣਿਆ ਹੈ। ਤੇ ਨਾਲੇ ਸਬਸਕ੍ਰਾਈਬ ਕਰਿਓ ਜ਼ਰੂਰ, ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ ਪਲੀਜ਼। ਮਿਲਦੇ ਹਾਂ ਅਗਲੇ ਵਲੌਗ 'ਚ।